ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਲੀਵਰ ਬਾਰੇ ਥੋੜ੍ਹੀ ਜਾਣਕਾਰੀ ਹੋਰ ਸਾਂਝੀ ਕਰਾਂਗੇ। ਇੱਕ ਤਾਂ ਕੁਛ ਆਪਾਂ ਇਹ ਲੱਛਣ ਕਿਸ ਤਰ੍ਹਾਂ ਦੇ ਅੱਜ ਤੁਹਾਨੂੰ ਪਤਾ ਲੱਗ ਸਕੇ ਵੀ ਲੀਵਰ ਦੀ ਪ੍ਰੋਬਲਮ ਆਪਾਂ ਨੂੰ ਹੈਗੀ ਹੈ। ਕੋਈ ਭੁੱਖ ਘੱਟ ਲੱਗਦੀ ਹੈ, ਬਾਰ-ਬਾਰ ਪੇਟ 'ਚ ਅਫਰੇਵਾਂ ਰਹਿੰਦਾ ਹੈ ਜਾਂ ਹਲਕਾ ਹਲਕਾ ਦਰਦ ਰਹਿੰਦਾ ਹੈ, ਤਾਂ ਫਿਰ ਤੁਹਾਨੂੰ ਜ਼ਰੂਰ ਥੋੜ੍ਹਾ ਜਿਹਾ ਦੇਖਣਾ ਚਾਹੀਦਾ। ਕੁਛ ਟੈਸਟ ਕਰਵਾ ਕੇ ਦੇਖ ਲੈਣੇ ਚਾਹੀਦੇ, ਜਿਵੇਂ ਅਲਟਰਾਸਾਊਂਡ ਦਾ ਕਰਵਾ ਕੇ ਦੇਖ ਸਕਦੇ ਹੋ, L F T liver function test ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਉਹ ਕਰਵਾ ਕੇ ਦੇਖ ਸਕਦੇ ਹੋ। ਜੇ ਅਲਟਰਾਸਾਊਂਡ ਵਗੈਰਾ 'ਚ ਕੋਈ ਦਿੱਕਤ ਆਉਂਦੀ ਹੈ, ਕੋਈ ਫੈਟੀ ਲੀਵਰ ਦੇ ਬਾਰੇ ਲੱਗਦਾ ਆਪਾਂ ਨੂੰ ਸ਼ੱਕ ਹੁੰਦਾ, ਤਾਂ ਆਪਾਂ ਅੱਗੇ ਟੈਸਟ ਜਿਹੜਾ ਹੁੰਦਾ ਫਾਈਬਰੋਸਕੈਨ, ਉਹ ਵੀ ਕਰਵਾ ਕੇ ਦੇਖ ਸਕਦੇ ਹਾਂ। ਇੱਕ ਸਾਰਿਆਂ ਨਾਲੋਂ ਜ਼ਰੂਰੀ ਚੀਜ਼ ਇਹ ਹੁੰਦੀ ਵੀ ਜਦੋਂ ਵੀ ਆਪਾਂ ਲੋਕ ਕਟਿੰਗ ਕਰਾਉਣ ਜਾਂਦੇ ਹਾਂ, ਨਾਈ ਕੋਲ ਜਾਂਦੇ ਹਾਂ, ਤਾਂ ਉਹਨੂੰ ਦੇਖ ਕਹੋ ਵੀ ਦੇਖੋ ਭਾਈ ਵੀ ਪਿੱਛੇ ਮੇਰੇ ਗਰਦਨ ਤੇ ਕੋਈ ਬਲੈਕ ਕਲਰ ਦੀ ਲਾਈਨ ਤਾਂ ਨਹੀਂ ਹੈਗੀ। ਜੇ ਬਲੈਕ ਕਲਰ ਦੀ ਕੋਈ ਲਾਈਨ ਆ ਰਹੀ ਤੁਹਾਡੀ ਗਰਦਨ ਤੇ, ਤਾਂ ਫਿਰ ਤੁਹਾਨੂੰ ਜ਼ਰੂਰ ਥੋੜ੍ਹਾ ਜਿਹਾ ਅਵੇਅਰ ਹੋਣਾ ਚਾਹੀਦਾ ਇਸ ਬਾਰੇ, ਕਿਉਂਕਿ ਉਹ ਕਾਰਨ ਹੋ ਸਕਦਾ ਹੈ ਵੀ ਤੁਹਾਡੇ ਲੀਵਰ 'ਚ ਕੋਈ ਪ੍ਰੋਬਲਮ ਹੋਵੇ। ਠੀਕ ਹੈ ਜੀ। ਕੁਛ ਹੋਰ ਚੀਜ਼ਾਂ ਜਿਹੜੀਆਂ ਧਿਆਨ 'ਚ ਰੱਖਣ ਵਾਲੀਆਂ ਹੁੰਦੀਆਂ ਵੀ ਜਿਹੜੀ ਸੈਂਟਰਲ ਓਬੈਸਿਟੀ ਹੈ, ਸੈਂਟਰਲ ਓਬੈਸਿਟੀ ਵਿੱਚ ਪੇਟ ਦੇ ਆਲੇ ਦੁਆਲੇ ਜਿਹੜਾ ਆਪਣਾ ਫੈਟ ਹੋ ਜਾਂਦੀ ਹੈ, ਉਹ ਜਿੰਨੀ ਘੱਟ ਹੋਊਗੀ ਉਨੇ ਹੀ ਫੈਟੀ ਲੀਵਰ ਹੋਣ ਦੇ ਚਾਂਸਸ ਆਪਣੇ ਘੱਟ ਰਹਿਣਗੇ। ਤਾਂ ਕੁਛ ਖਾਣ ਪੀਣ ਬਾਰੇ ਮੈਂ ਹੋਰ ਦੱਸਣਾ ਚਾਹੂੰਗਾ ਤੁਹਾਨੂੰ। ਇੱਕ ਤਾਂ ਜਿਵੇਂ ਆਲੂ ਬੁਖਾਰਾ ਆਪਾਂ ਰੂਟੀਨ 'ਚ ਖਾਂਦੇ ਰਹੀਏ, ਇਮਲੀ ਯੂਜ਼ ਕਰਦੇ ਰਹੀਏ, ਆਲੂ ਬੁਖਾਰਾ ਤੇ ਇਮਲੀ ਦੋਨਾਂ ਨੂੰ ਯੂਜ਼ ਕਰਦੇ ਰਹੀਏ, ਤਾਂ ਉਹ ਲੀਵਰ ਵਾਸਤੇ ਕਾਫੀ ਲਾਹੇਵੰਦ ਹੁੰਦੀ ਹੈ, ਲੀਵਰ ਦੇ ਬਿਮਾਰੀ ਵਾਸਤੇ ਕਾਫੀ ਅੱਛੀ ਹੁੰਦੀ ਹੈ। ਕੀ ਨਹੀਂ ਖਾਣਾ ਚਾਹੀਦਾ ਦਵਾਈਆਂ ਵਿੱਚ? ਖਾਸ ਕਰਕੇ ਪੈਰਾਸੀਟਾਮੋਲ ਹੋ ਗਈ, ਨਿਮੋਸਲਾਈਡ ਹੋ ਗਈ, ਹੋਰ ਪੇਨ ਕਿਲਰ ਹੋਏ ਜਿਹੜੇ ਕਿ ਬਹੁਤ ਲੰਮਾ ਸਮਾਂ ਆਪਾਂ ਯੂਜ਼ ਨਹੀਂ ਕਰਨੀ ਚਾਹੀਦੀ, ਉਹਨਾਂ ਨਾਲ ਵੀ ਤੁਹਾਨੂੰ ਲੀਵਰ ਦੀ ਪ੍ਰੋਬਲਮ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਰਹਿੰਦੇ ਆ ਜੀ। ਦੂਸਰੇ ਨੰਬਰ ਤੇ ਇੱਕ ਹੋਰ ਕੁਐਸਚਨ ਬੜਾ ਵਾਰ-ਵਾਰ ਆਉਂਦਾ ਵੀ ਮੈਂ ਤਾਂ ਸ਼ਰਾਬ ਜਾਂ ਕੋਈ ਹੋਰ ਨਸ਼ਾ ਕਰਦਾ ਵੀ ਨਹੀਂ, ਫਿਰ ਵੀ ਮੇਰਾ ਫੈਟੀ ਲੀਵਰ ਕਿਉਂ ਹੋ ਗਿਆ? ਉਹਦੇ 'ਚ ਬਹੁਤ ਸਾਰੇ ਕਾਰਨਾਂ ਦੇ ਨਾਲ ਨਾਲ ਇੱਕ ਕਾਰਨ ਇਹ ਵੀ ਹੁੰਦਾ ਵੀ ਜੀਨਸ ਦੇ ਵਿੱਚ ਕਈ ਵਾਰੀ ਇਸ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਹੈ ਜਿਹਦੇ ਕਰਕੇ ਤੁਹਾਨੂੰ ਫੈਟੀ ਲੀਵਰ ਦੀ ਪ੍ਰੋਬਲਮ ਹੋ ਸਕਦੀ ਹੈ। ਉਹ ਤੁਹਾਨੂੰ ਥੋੜ੍ਹਾ ਜਿਹਾ ਜਾਂਚ ਕਰਵਾ ਲੈਣੀ ਚਾਹੀਦੀ ਹੁੰਦੀ ਹੈ। ਇੱਕ ਸਭ ਨਾਲੋਂ ਜਿਹੜੀ ਇੰਪੋਰਟੈਂਟ ਚੀਜ਼ ਹੈ ਵੀ ਆਮ ਤੌਰ ਤੇ ਲੋਕ ਪੁੱਛਦੇ ਰਹਿੰਦੇ ਆ ਵੀ ਸ਼ਰਾਬ ਫੈਟੀ ਲੀਵਰ ਵਾਲੇ ਬੰਦੇ ਨੂੰ ਪੀਣੀ ਚਾਹੀਦੀ ਹੈ ਕਿ ਨਹੀਂ ਪੀਣੀ ਚਾਹੀਦੀ, ਜਾਂ ਕਈਆਂ ਨੂੰ ਇਹ ਹੁੰਦਾ ਵੀ ਛੋਟਾ ਪੈਗ ਲਾ ਲਈ ਜੀ, ਦੋ ਪੈਗ ਲਾ ਲਈ ਜੀ, ਤਾਂ ਬਿਲਕੁਲ ਮਨ੍ਹਾ ਹੈ ਜੀ। ਸ਼ਰਾਬ ਕਿਸੇ ਵੀ ਰੂਪ 'ਚ, ਚਾਹੇ ਤੀਹ ਐਮ ਐਲ ਹੈ, ਚਾਹੇ ਸੱਠ ਐਮ ਐਲ ਹੈ, ਕਿਸੇ ਵੀ ਰੂਪ 'ਚ ਸ਼ਰਾਬ ਬਿਲਕੁਲ ਵੀ ਨਹੀਂ ਪੀਣੀ ਚਾਹੀਦੀ ਜੀ। ਠੀਕ ਹੈ। ਹੋਰ ਵੀ ਇਸ ਤੋਂ ਇਲਾਵਾ ਕੋਈ ਨਸ਼ਾ, ਅਫੀਮ, ਚਰਸ, ਗਾਂਜਾ, ਜੋ ਵੀ ਆਪਣੇ ਜ਼ਿਆਦਾ ਪ੍ਰਚਲਿਤ ਹੁੰਦੇ ਆ, ਖਾਸ ਕਰਕੇ ਅੱਜ ਕੱਲ੍ਹ ਪ੍ਰੈਗਾ ਹੋ ਗਿਆ, ਟ੍ਰੈਮਾਡੋਲ ਹੋ ਗਈ, ਇਹ ਨਸ਼ੇ ਬੜੇ ਪ੍ਰਚਲਿਤ ਹੋ ਗਏ ਆਪਣੇ, ਇਹ ਬਿਲਕੁਲ ਹੀ ਨਹੀਂ ਖਾਣੇ ਕਰਨੇ ਚਾਹੀਦੇ ਕਿਉਂਕਿ ਲੀਵਰ ਤੇ ਸਿੱਧਾ ਇਫੈਕਟ ਪਾਉਂਦੇ ਆ। ਤੋ ਦੋਸਤੋ, ਜਾਣਕਾਰੀ ਚੰਗੀ ਲੱਗੀ ਤਾਂ ਜ਼ਰੂਰ ਦੱਸੋ। ਸਤਿ ਸ਼੍ਰੀ ਅਕਾਲ ਜੀ।